ਰੋਕਣ ਦੇ ਹੋਰ ਵੀ ਤਰੀਕੇ ਨੇ। ਕੱਲ੍ਹ ਨੂੰ ਉਹਦੇ ਆਪਣੇ ਪਰਿਵਾਰ ਦੇ ਵਿੱਚ ਕੋਈ ਬੱਚਾ ਗਲਤੀ ਕਰੇ ਤੇ ਕਿਆ ਉਸ ਬੱਚੇ ਨੂੰ ਉਹ ਵੱਢ ਦੇਗਾ?
ਹੂੰ
ਸਮਝਾਉਣ ਦੇ ਤਰੀਕੇ ਵਿੱਚ ਹੁੰਦਾ ਕਿ ਪਹਿਲੇ ਪਿਆਰ ਨਾਲ, ਫਿਰ ਗੁੱਸੇ ਨਾਲ, ਫਿਰ ਬੱਚੇ ਨੂੰ ਮਾਰਿਆ ਵੀ ਜਾਂਦਾ, ਠੀਕ ਹੈ, ਪਰ ਇਹ ਥੋੜ੍ਹਾ ਕਿ ਉਹਨੂੰ ਕਤਲ ਕਰ ਦਿਓ।
ਹੂੰ ਬਿਲਕੁਲ।
ਅਚਾਨਕ ਹੀ ਨਿਹੰਗ ਇੰਨੇ ਐਕਟਿਵ ਕਿਉਂ ਹੋ ਗਏ? ਇਹਦੇ ਵੱਲ ਵੀ ਪੁ- ਪੁਲਿਸ ਪ੍ਰਸ਼ਾਸਨ ਨੂੰ ਧਿਆਨ ਕਰਨਾ ਚਾਹੀਦਾ ਹੈ ਕਿ ਪਹਿਲੇ ਇਹੋ ਜਿਹੀ ਕੋਈ ਗੱਲ ਨਹੀਂ ਸੀ। ਇਹਦੇ ਉੱਤੇ ਇਹ ਵੀ ਇਨਕੁਆਇਰੀ ਹੋਣੀ ਚਾਹੀਦੀ, ਕਿਆ ਜਿਹੜਾ ਮਹਿਰੋਂ ਹੈ ਇਹ ਸ਼ੁਰੂ ਤੋਂ ਹੀ ਸਿੱਖ ਸੀ, ਸਿੱਖ ਨਿਹੰਗ ਸੀ ਕਿ ਜਾਂ ਕਨਵਰਟਿਡ ਹੈ, ਮੁਸਲਮਾਨ ਤੋਂ ਸਿੱਖ ਬਣਿਆ ਜਾਂ ਕ੍ਰਿਸਚਨ ਤੋਂ ਸਿੱਖ ਬਣਿਆ।
ਹੂੰ ਹੂੰ ਕਿ ਇੱਕਦਮ ਹੀ ਨਿਹੰਗ ਸਿੰਘ ਜਿਹੜੇ ਨੇ ਕੁਝ ਐਕਟੀਵੇਟ ਹੋਏ ਨੇ। ਹਰੇ ਪਾਸੇ ਵੇਖਿਆ ਤਾਂ ਨੀਲੇ ਬਾਣੇ ਵਾਲੇ ਨਜ਼ਰ ਆਉਂਦੇ ਨੇ। ਜੇ ਕਿਸੇ ਦੇ ਪਲਾਟ ਤੇ ਘਰ ਤੇ ਕਬਜ਼ੇ ਦੀ ਗੱਲ ਹੋਵੇ ਤਾਂ ਨਿਹੰਗ ਬਾਣੇ ਵਾਲੇ ਨਜ਼ਰ ਆ ਜਾਂਦੇ ਨੇ। ਜੇਕਰ ਮੰਨ ਲਓ ਕਿਤੇ ਧਰਨਾ ਦੇਣਾ, ਇਵਨ ਕਿ ਕੋਈ ਟਰੈਵਲ ਏਜੰਟ ਆ, ਉੱਥੇ ਨਿਹੰਗ ਸਿੰਘ ਬਾਣੇ ਵਾਲੇ ਨਜ਼ਰ ਆ ਜਾਂਦੇ ਨੇ। ਤੇ ਜੇਕਰ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦੇਣਾ ਤਾਂ ਨਿਹੰਗ ਸਿੰਘ ਵਾਲੇ ਬਾਣੇ 'ਚ ਨਜ਼ਰ ਆ ਜਾਂਦੇ ਨੇ। ਪਿੱਛੇ ਜੇ ਦਰਬਾਰ ਸਾਹਿਬ ਦੇ ਕੋਲ ਜਿਹੜੀਆਂ ਬੀੜੀਆਂ, ਸਿਗਰਟ, ਖੋਖੇ ਜਿਹੜੇ ਲੱਗਦੇ ਨੇ, ਇਹਨਾਂ ਨੂੰ ਬੰਦ ਕਰਾਉਣ ਵਾਸਤੇ ਨਿਹੰਗ ਸਿੰਘ ਬਾਣੇ ਵਾਲੇ ਅੱਗੇ ਆ ਗਏ। ਪਰ ਸਭ ਤੋਂ ਵੱਡੀ ਗੱਲ ਹੈ ਕਿ ਆਖਰ ਇਹ ਨੀਲੇ ਬਾਣੇ ਹੁਣ ਐਕਟੀਵੇਟ ਕਿਉਂ ਹੋਏ ਨੇ? ਜੇਕਰ ਗੱਲ ਕਰੀਏ ਤਾਂ ਪਹਿਲਾਂ ਦਾ ਸਮਾਂ ਸੀ, ਅੱਜ ਤੋਂ ਪੰਦਰਾਂ ਵੀਹ ਸਾਲ ਪਿੱਛੇ ਚਲੇ ਜਾਈਏ ਤਾਂ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਜਿਹੜੀਆਂ ਵੱਡੀਆਂ ਸਤਿਕਾਰਯੋਗ ਜਥੇਬੰਦੀਆਂ ਨੇ, ਬਾਬਾ ਬੁੱਢਾ ਦਲ ਜੀ ਹੋ ਗਏ ਜਾਂ ਹੋਰ ਜਿਹੜੀਆਂ ਬਾਬਾ ਜੀਵਨ ਸਿੰਘ ਜੀ ਨਿਹੰਗ ਜਥੇਬੰਦੀਆਂ ਨੇ, ਸੌ ਕਰੋੜੀ ਜਿਹੜੇ ਝੂਲਤਾ ਨਿਸ਼ਾਨ, ਉਹ ਅੱਜ ਤੱਕ ਕਿਉਂ ਨਹੀਂ ਸਾਹਮਣੇ ਆਏ? ਉਹ ਵੀ ਤਾਂ ਆਖਰ ਬਾਣੇ ਦੇ ਵਿੱਚ ਰਹਿੰਦੇ ਨੇ, ਉਹ ਵੀ ਤਾਂ ਉਹਨਾਂ ਨੂੰ ਵੀ ਤਾਂ ਪਤਾ ਸਭ ਕੁਝ ਕੀ ਹੋ ਰਿਹਾ।
ਉਹਦੇ ਚ ਮੇਨ ਚੀਜ਼ ਇੱਕੋ ਆਉਂਦੀ ਹੈ ਕਿ ਜਿਹੜੀਆਂ ਰਜਿਸਟਰਡ ਨਿਹੰਗ ਜਥੇਬੰਦੀਆਂ ਨੇ ਉਹਨਾਂ ਨੂੰ ਐਕਟਿਵ ਹੋਣਾ ਪਏਗਾ ਕਿ ਕਿਆ ਇਹ ਉਹਨਾਂ ਦੇ ਨਾਲ ਰਿਲੇਟਡ ਹੈਗੇ ਨੇ ਕਿ ਨਹੀਂ ਹੈਗੇ।
ਹੂੰ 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 ਜੀ
ਕੱਲ੍ਹ ਨੂੰ ਸਨਾਤਨ ਧਰਮ ਵਾਲੇ ਵੀ ਆ ਜਾਣਗੇ ਕਿ ਨਹੀਂ ਜੀ, ਇਹ ਸਾਡੇ ਹਿੰਦੂ ਕੁੜੀਆਂ ਨੂੰ ਮਾਰਦੇ ਪਏ ਨੇ।
ਹੂੰ
ਉਹ ਟਕਰਾਅ ਵੱਧਦਾ ਵੱਧਦਾ Punjab ਦਾ ਮਾਹੌਲ ਖਰਾਬ ਹੁੰਦਾ ਹੁੰਦਾ ਕਿੱਥੇ ਦਾ ਕਿੱਥੇ ਪਹੁੰਚ ਜਾਏਗਾ।
ਇਸ ਨੂੰ ਕੀ ਕਹੋਗੇ, ਖਾੜਕੂਵਾਦ ਕਹੋਗੇ ਜਾਂ ਫਿਰ ਮਨਮਰਜ਼ੀ ਕਹੋਗੇ?
It's a sort of ਖਾੜਕੂਵਾਦ ਕਿ ਮਤਲਬ ਕਿ ਜਦੋਂ ਇੱਕ ਦਹਿਸ਼ਤ ਫੈਲਾਣੀ ਹੋਵੇ ਕਿਸੇ ਜਗ੍ਹਾ ਦੇ ਉੱਤੇ, ਉਹ ਖਾੜਕੂਵਾਦ ਵਿੱਚ ਹੀ ਕਨਵਰਟ ਹੋਏਗੀ।
ਹੂੰ
ਜਦੋਂ ਇੱਕ ਬੰਦੇ ਨੂੰ ਮਾਰ ਦਿੱਤਾ ਗਿਆ, ਉਹਦੇ ਵੀ ਪਰਿਵਾਰ ਦੇ ਜੀਅ ਸਨ।
ਹੂੰ
ਚਲੋ ਉਹ ਅਸੀਂ ਮੰਨਦੇ ਹਾਂ ਕਿ ਕੰਚਨ ਜਾਂ ਕਮਲ ਭਾਬੀ ਜੋ ਵੀ ਸੀ ਗਲਤ ਸੀ, ਪਰ ਇਹ ਤਰੀਕਾ ਗਲਤ ਸੀ।
ਹੂੰ ਹੂੰ
ਕਿਆ ਉਹਦੇ ਫੈਮਿਲੀ ਮੈਂਬਰਸ ਨਹੀਂ ਸੀ?
ਹੂੰ ਹੁਣ ਫੇਰ ਉਹੀ ਦੌੜ ਸ਼ੁਰੂ ਹੋ ਗਈ, ਸ਼ਰੇਆਮ ਹਥਿਆਰ ਲੈ ਲੈ ਕੇ ਸਿੰਗਰਾਂ ਦੇ ਮਗਰ ਟੋਲੇ ਘੁੰਮਦੇ ਨੇ, ਵੱਢ ਦਾਂਗੇ, ਕੱਟ ਦਾਂਗੇ, ਇਹ ਕਰ ਦਾਂਗੇ, ਉਹ ਕਰ ਦਾਂਗੇ।
ਜਦੋਂ ਅਸੀਂ ਇੱਕ ਚੀਜ਼ ਨੂੰ ਲਾਗੂ ਹੀ ਨਹੀਂ ਕਰ ਸਕਦੇ ਤੇ ਸਾਨੂੰ ਉਹ ਕਾਨੂੰਨ ਬਣਾਉਣ ਦਾ ਫਾਇਦਾ ਕੀ ਹੈ? ਇਸ ਨਾਲੋਂ ਤਾਂ ਬੈਟਰ ਕਾਨੂੰਨ ਹੀ ਨਾ ਬਣਾਇਆ ਜਾਵੇ।
ਬਣਾਓ ਇਹਨਾਂ। ਸਤਿ ਸ਼੍ਰੀ ਅਕਾਲ, rozana spokesman ਦੇ ਨਾਲ ਜੁੜੇ ਤੁਸੀਂ ਤੇ ਮੈਂ ਹਾਂ ਸਰਵਣ। ਬੀਤੇ ਦਿਨ ਜੋ ਕੁਝ ਵਾਪਰਿਆ ਉਸ ਤੋਂ ਅਸੀਂ ਸਾਰੇ ਚੰਗੀ ਤਰ੍ਹਾਂ ਵਾਕਫ ਹਾਂ। ਕੰਚਨ ਨਾਮ ਦੀ ਇਨਫਲੂਐਂਸਰ ਇਨਫਲੂਐਂਸਰ ਜਿਹੜੀ ਸੀਗੀ ਉਸ ਦਾ ਕਤਲ ਜਿਹੜਾ ਉਹ ਕਰ ਦਿੱਤਾ ਗਿਆ ਔਰ ਜ਼ਿੰਮੇਵਾਰੀ ਜਿਹੜੀ ਹੈ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਲਈ ਗਈ ਹੈ।
ਇਸ ਤਰ੍ਹਾਂ ਦੇ ਨਾਲ ਜਿਹੜਾ ਕਤਲ ਹੋਇਆ, ਉਸ ਨੂੰ ਲੈ ਕੇ ਵੱਖ-ਵੱਖ ਧਾਰਨਾਵਾਂ ਜਿਹੜੀਆਂ ਨੇ ਉਹ ਸੋਸ਼ਲ ਮੀਡੀਆ ਤੇ ਪਾਈਆਂ ਜਾ ਰਹੀਆਂ ਨੇ। ਕਈ ਲੋਕਾਂ ਦਾ ਕਹਿਣਾ ਕਿ ਬਿਲਕੁਲ ਸਹੀ ਕੀਤਾ ਗਿਆ ਔਰ ਕੁਝ ਲੋਕਾਂ ਦਾ ਕਹਿਣਾ ਕਿ ਇਹ ਗਲਤ ਹੋਇਆ। ਹਰ ਇੱਕ ਨੂੰ ਰਾਈਟ ਹੈ ਕਿ ਉਹ ਆਪਣੀ ਜ਼ਿੰਦਗੀ ਨੂੰ ਕਿਸ ਤਰ੍ਹਾਂ ਜਿਉਣਾ ਚਾਹੁੰਦਾ। ਪਰ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਇੰਟਰਨੈਟ ਦੇ ਜ਼ਰੀਏ ਜਿਸ ਕਦਰ ਅਸ਼ਲੀਲਤਾ ਨੂੰ ਪਰੋਸਿਆ ਜਾ ਰਿਹਾ, ਕੀ ਇਹ ਆਪਣੇ ਦਾਇਰੇ ਦੇ ਵਿੱਚ ਹੈ? ਕੀ ਅਜਿਹਾ ਹੋਣਾ ਜਾਇਜ਼ ਹੈ? ਇਹਨਾਂ ਗੱਲਾਂ ਤੇ ਗੱਲਬਾਤ ਕਰ ਲਈ ਸਾਡੇ ਕੋਲ ਡਾਕਟਰ ਰਣਧੀਰ ਸਿੰਘ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਸਵਾਗਤ ਹੈ spokesman ਦੇ ਵਿੱਚ ਜੀ।
Thank you ਜੀ, thank you ਜੀ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਮੇਰਾ ਸਵਾਲ ਹੈ ਕਿ ਕੰਚਨ ਨਾਮ ਦੀ ਜਿਹੜੀ ਇਹ ਕੁੜੀ ਸੀਗੀ, ਜਿਸ ਵੱਲੋਂ ਇਨਫਲੂਐਂਸਰ ਜਿਹੜਾ ਇਸ ਨੂੰ ਕਿਹਾ ਜਾਂਦਾ ਔਰ ਸੋਸ਼ਲ ਮੀਡੀਆ ਦੇ ਉੱਪਰ ਆਪਣੀਆਂ ਵੀਡੀਓ ਜਿਹੜੀਆਂ ਇਸ ਵੱਲੋਂ ਨੰਗੇਜ ਭਰੀਆਂ ਅਪਡੇਟ ਕੀਤੀਆਂ ਜਾਂਦੀਆਂ ਸੀ, ਇਸ ਦਾ ਕਤਲ ਹੋ ਗਿਆ, ਜ਼ਿੰਮੇਵਾਰੀ ਅੰਮ੍ਰਿਤਪਾਲ ਮਹਿਰੋਂ ਨੇ ਲਈ ਹੈ। ਕਿਵੇਂ ਦੇਖਦੇ ਹੋ ਇਸ ਘਟਨਾ ਨੂੰ?
ਸਰਵਨ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਇਹੋ ਜਿਹੇ ਜਿਹੜੀਆਂ ਵੀਡੀਓਜ਼ ਨੇ, ਉਹਨਾਂ ਨੂੰ ਭਾਵੇਂ ਅੰਮ੍ਰਿਤਪਾਲ ਹੋਵੇ ਤੇ ਭਾਵੇਂ ਕੋਈ ਹੋਵੇ, ਰੋਕ ਨਹੀਂ ਸਕਦਾ।
ਜੀ।
ਉਹਨੂੰ ਕੋਈ ਰਾਈਟ ਨਹੀਂ ਹੈ।
ਜੀ।
ਇਹ ਤੇ ਜੇ ਕਾਨੂੰਨ ਦੇ ਦਾਇਰੇ ਦੇ ਵਿੱਚ ਆ ਕੇ ਉਹਦੇ ਉੱਤੇ ਕੋਈ ਰੋਕ ਲਗਾਈ ਜਾਵੇ ਤੇ ਤਾਂ ਰੋਕਿਆ ਜਾ ਸਕਦਾ, ਅਦਰਵਾਈਜ਼ ਬਹੁਤ ਮੁਸ਼ਕਿਲ ਹੈ।
ਹੂੰ
ਪਰ ਜੇ ਜਿਹੜਾ ਤੁਹਾਡਾ ਦੂਸਰਾ ਸਵਾਲ ਹੈ ਕਿ ਕਿਆ ਉਹਨੇ ਠੀਕ ਕੀਤਾ, ਪਹਿਲੀ ਗੱਲ ਹੈ ਉਹਦਾ ਜਿਹੜਾ ਤਰੀਕਾ ਸੀ ਨਾ, ਉਹ ਗਲਤ ਸੀ।
ਹੂੰ ਹੂੰ
ਰੋਕਣ ਦੇ ਹੋਰ ਵੀ ਤਰੀਕੇ ਨੇ। ਕੱਲ੍ਹ ਨੂੰ ਉਹਦੇ ਆਪਣੇ ਪਰਿਵਾਰ ਦੇ ਵਿੱਚ ਕੋਈ ਬੱਚਾ ਗਲਤੀ ਕਰੇ ਤੇ ਕਿਆ ਉਸ ਬੱਚੇ ਨੂੰ ਉਹ ਵੱਢ ਦੇਗਾ?
ਹੂੰ ਹੂੰ ਬਿਲਕੁਲ।
ਇੱਕ ਤਰੀਕਾ ਹੁੰਦਾ ਹੈ ਕਿ ਸਮਝਾਉਣ ਦਾ।
ਹੂੰ
ਸਮਝਾਉਣ ਦੇ ਤਰੀਕੇ ਵਿੱਚ ਹੁੰਦਾ ਕਿ ਪਹਿਲੇ ਪਿਆਰ ਨਾਲ, ਫਿਰ ਗੁੱਸੇ ਨਾਲ, ਫਿਰ ਬੱਚੇ ਨੂੰ ਮਾਰਿਆ ਵੀ ਜਾਂਦਾ, ਠੀਕ ਹੈ।
ਹੂੰ ਬਿਲਕੁਲ।
ਪਰ ਇਹ ਥੋੜ੍ਹਾ ਕਿ ਉਹਨੂੰ ਕਤਲ ਕਰ ਦਿਓ। ਕਿੰਨੇ ਕੁ ਕਤਲ ਕਰ ਲਏਗਾ ਉਹ?
ਡਾਕਟਰ ਸਾਹਿਬ, ਤੁਹਾਡੇ ਜਵਾਬ ਦੇ ਵਿੱਚੋਂ ਹੀ ਇੱਕ ਜਿਹੜਾ ਹੋਰ ਸਵਾਲ ਨਿਕਲਿਆ। ਤੁਸੀਂ ਗੱਲ ਕੀਤੀ ਹੈ ਕਿ ਸਹੀ ਤਰੀਕੇ ਦੇ ਨਾਲ ਸਮਝਾਇਆ ਜਾ ਸਕਦਾ ਸੀ, ਪਰ ਅਜੇ ਵੀ ਸਹੀ ਤਰੀਕੇ ਨਾਲ ਨਹੀਂ ਸਮਝਾਇਆ ਜਾ ਰਿਹਾ। ਇੰਟਰਨੈਟ ਤੇ ਲਗਾਤਾਰ ਧਮਕੀਆਂ ਇਨਫਲੂਐਂਸਰ ਨੂੰ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ ਕਿ ਬਾਜ ਆਓ, ਅਗਲਾ ਨੰਬਰ ਤੁਹਾਡਾ ਵੀ ਜਿਹੜਾ ਉਹ ਹੋ ਸਕਦਾ। ਕੀ ਅਜਿਹਾ ਕਰਨਾ ਜਿਹੜਾ ਕਿਤੇ ਨਾ ਕਿਤੇ ਜਾਇਜ਼ ਹੈ? ਕਿਉਂਕਿ ਪੁਲਿਸ ਆ, ਕਾਨੂੰਨ ਆ, ਅਦਾਲਤਾਂ ਨੇ, ਆਖਰ ਅਸੀਂ ਆਪਣੇ ਆਪ ਹੀ ਸਭ ਕੁਝ ਬਣ ਚੁੱਕੇ ਹਾਂ ਵੀ ਆਪੇ ਹੀ ਅਸੀਂ ਜਿਹੜੀ ਆ ਸੁਣਵਾਈ ਕਰਾਂਗੇ, ਆਪੇ ਹੀ ਅਸੀਂ ਆਪਣਾ ਫੈਸਲਾ ਸੁਣਾਵਾਂਗੇ ਤੇ ਆਪੇ ਹੀ ਅਸੀਂ ਜਿਹੜਾ ਉਹ ਮਾਰ ਵੀ ਦਿਆਂਗੇ ਕਿਸੇ ਨੂੰ। ਇੰਨਾ ਰਾਈਟ ਹੈ ਸਾਡੇ ਕੋਲ?
ਮੈਂ ਇਹਦੇ ਵਿੱਚ ਇੱਕ ਚੀਜ਼ ਐਡ ਕਰਨਾ ਚਾਹਾਂਗਾ ਕਿ ਜਦੋਂ ਅਸੀਂ ਇੱਕ ਚੀਜ਼ ਦੀ ਦਹਿਸ਼ਤ ਫੈਲਾਣੀ ਹੈ, Punjab ਦਾ ਮਾਹੌਲ ਖਰਾਬ ਕਰਨਾ ਹੈ, ਮੈਂ ਕਿ ਸਰਕਾਰ ਕੁਛ ਨਹੀਂ ਹੈ, ਲਾਅ ਐਂਡ ਆਰਡਰ ਕੁਛ ਨਹੀਂ ਹੈ, ਪੋਲੀਟੀਸ਼ੀਅਨਸ ਕੁਛ ਨਹੀਂ ਹੈ, we are all in all, ਸਾਡਾ ਹੀ ਫੈਸਲਾ ਹੈ, ਅਸੀਂ ਜੋ ਕਰਨਾ ਕਰਨਾ।
ਹੂੰ ਹੂੰ ਜੀ।
ਪਹਿਲੇ ਤੇ ਇਹਨੂੰ ਮਹਿਰੋਂ ਨੂੰ ਚਾਹੀਦਾ ਸੀ ਕਿ ਜਿਹੜਾ ਸਿੱਖ ਧਰਮ ਸਾਡਾ ਪਿੱਛੇ ਜਾ ਰਿਹਾ, ਉਸ ਨੂੰ ਅਗਾਂਹ ਵਧਾਇਆ ਜਾਵੇ।
ਹੂੰ ਹੂੰ
ਜਿਹੜੇ ਸਾਡੇ ਲੀਡਰ ਨੇ, ਅਕਾਲੀ ਲੀਡਰ ਨੇ, ਐਸ ਜੀ ਪੀ ਸੀ ਹੈ, ਅਕਾਲ ਤਖਤ ਹੈ, ਅਸੀਂ ਸਿੱਖ ਬੈਠ ਕੇ ਤੇ ਲੜੀ ਜਾ ਰਹੇ ਹਾਂ, ਅਸੀਂ ਅਸ਼ਲੀਲਤਾ ਵਾਲੀ ਸਾਈਡ ਤੇ ਚੱਲ ਰਹੇ ਹਾਂ।
ਹੂੰ ਹੂੰ
ਉਹ ਚੀਜ਼ ਨੂੰ ਤੇ ਬਾਅਦ ਵਿੱਚ ਉੱਥੋਂ ਇੱਕ ਹੁਕਮ ਜਾਰੀ ਹੁੰਦਾ, ਜਿੱਦਾਂ ਪਿੱਛੇ ਇੱਕ ਅਕਾਲ ਤਖਤ ਦੇ ਜਥੇਦਾਰ ਨੇ ਹੁਕਮ ਜਾਰੀ ਕੀਤਾ ਸੀ ਕਿ ਕੋਈ ਵੀ ਵਿਆਹ ਸ਼ਾਦੀ ਦੇ ਦੌਰਾਨ ਲਾਵਾਂ ਫੇਰੇ ਵੇਲੇ ਘੱਗਰਾ ਨਹੀਂ ਪਾਏਗਾ, ਸੂਟ ਤੇ ਸਲਵਾਰ।
ਹੂੰ ਹੂੰ ਹੂੰ
ਕਿਆ ਉਹ ਇੰਪਲੀਮੈਂਟ ਹੋਇਆ?
ਬਿਲਕੁਲ। ਹੂੰ
ਤੇ ਇਸ ਨੂੰ ਕਿਸਨੇ ਹੱਕ ਦੇ ਦਿੱਤਾ ਕਿ ਹਾਂ ਵੀ ਤੂੰ ਜਾ ਕੇ ਉਹਨੂੰ ਕਤਲ ਕਰ ਦੇ?
ਹੂੰ ਹੂੰ
ਇੱਦਾਂ ਤੇ ਕੱਲ ਨੂੰ ਕੋਈ ਵੀ ਕੁਝ ਵੀ ਕਰ ਸਕਦਾ ਤੇ ਉਹਦੇ ਨਾਲ Punjab ਦੇ ਹਾਲਾਤ ਦਿਨੋਂ ਦਿਨ ਵਿਗੜਦੇ ਜਾਣਗੇ।
ਹੂੰ ਹੂੰ
ਉਹ ਜਿਹੜੇ ਇੱਥੇ ਆਉਣ ਵਾਲੇ ਟੂਰਿਸਟ ਨੇ, ਉਹ ਵੀ ਆਣੇ ਬੰਦ ਹੋ ਜਾਣਗੇ, ਕੰਮ ਵੀ ਘਟ ਜਾਣਗੇ। ਸੋ ਇੱਕ ਚੀਜ਼ ਮੈਂ ਹੋਰ ਇਹਦੇ 'ਚ ਐਡ ਕਰਨਾ ਚਾਹਾਂਗਾ, ਅਚਾਨਕ ਹੀ ਨਿਹੰਗ ਇੰਨੇ ਐਕਟਿਵ ਕਿਉਂ ਹੋ ਗਏ?
ਹੂੰ ਬਿਲਕੁਲ।
ਇਹਦੇ ਵੱਲ ਵੀ ਪੁ- ਪੁਲਿਸ ਪ੍ਰਸ਼ਾਸਨ ਨੂੰ ਧਿਆਨ ਕਰਨਾ ਚਾਹੀਦਾ ਹੈ ਕਿ ਪਹਿਲੇ ਇਹੋ ਜਿਹੀ ਕੋਈ ਗੱਲ ਨਹੀਂ ਸੀ। ਇਹਦੇ ਉੱਤੇ ਇਹ ਵੀ ਇਨਕੁਆਇਰੀ ਹੋਣੀ ਚਾਹੀਦੀ, ਕਿਆ ਜਿਹੜਾ ਮਹਿਰੋਂ ਹੈ ਇਹ ਸ਼ੁਰੂ ਤੋਂ ਹੀ ਸਿੱਖ ਸੀ, ਸਿੱਖ ਨਿਹੰਗ ਸੀ ਕਿ ਜਾਂ ਕਨਵਰਟਿਡ ਹੈ, ਮੁਸਲਮਾਨ ਤੋਂ ਸਿੱਖ ਬਣਿਆ ਜਾਂ ਕ੍ਰਿਸਚਨ ਤੋਂ ਸਿੱਖ ਬਣਿਆ।
ਹੂੰ ਹੂੰ
ਇਹ ਵੀ ਇੱਕ ਬਹੁਤ ਇਸ ਵੇਲੇ ਟਾਈਮ ਦੀ ਲੋੜ ਹੈ ਕਿ ਇੱਕਦਮ ਉਹ ਸਿੱਖ ਕਨਵਰਟ ਹੋ ਕੇ ਉਹਨੇ ਇਸ ਚੀਜ਼ ਦੇ ਵਿੱਚ ਅੱਗੇ ਵਧਣਾ ਸ਼ੁਰੂ ਕੀਤਾ।
ਬਿਲਕੁਲ ਡਾਕਟਰ ਸਾਹਿਬ, ਬਿਲਕੁਲ ਤੁਹਾਡਾ ਇਹ ਗੱਲ ਬਿਲਕੁਲ ਸਹੀ ਹੈ ਕਿ ਇੱਕਦਮ ਹੀ ਨਿਹੰਗ ਸਿੰਘ ਜਿਹੜੇ ਨੇ ਕੁਝ ਐਕਟੀਵੇਟ ਹੋਏ ਨੇ। ਹਰੇ ਪਾਸੇ ਵੇਖਿਆ ਤਾਂ ਨੀਲੇ ਬਾਣੇ ਵਾਲੇ ਨਜ਼ਰ ਆਉਂਦੇ ਨੇ। ਜੇ ਕਿਸੇ ਦੇ ਪਲਾਟ ਤੇ ਘਰ ਤੇ ਕਬਜ਼ੇ ਦੀ ਗੱਲ ਹੋਵੇ ਤਾਂ ਨਿਹੰਗ ਬਾਣੇ ਵਾਲੇ ਨਜ਼ਰ ਆ ਜਾਂਦੇ ਨੇ। ਜੇਕਰ ਮੰਨ ਲਓ ਕਿਤੇ ਧਰਨਾ ਦੇਣਾ, ਇਵਨ ਕਿ ਕੋਈ ਟਰੈਵਲ ਏਜੰਟ ਆ, ਉੱਥੇ ਨਿਹੰਗ ਸਿੰਘ ਬਾਣੇ ਵਾਲੇ ਨਜ਼ਰ ਆ ਜਾਂਦੇ ਨੇ। ਤੇ ਜੇਕਰ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦੇਣਾ ਤਾਂ ਨਿਹੰਗ ਸਿੰਘ ਵਾਲੇ ਬਾਣੇ 'ਚ ਨਜ਼ਰ ਆ ਜਾਂਦੇ ਨੇ। ਪਿੱਛੇ ਜੇ ਦਰਬਾਰ ਸਾਹਿਬ ਦੇ ਕੋਲ ਜਿਹੜੀਆਂ ਬੀੜੀਆਂ, ਸਿਗਰਟ, ਖੋਖੇ ਜਿਹੜੇ ਲੱਗਦੇ ਨੇ, ਇਹਨਾਂ ਨੂੰ ਬੰਦ ਕਰਾਉਣ ਵਾਸਤੇ ਨਿਹੰਗ ਸਿੰਘ ਬਾਣੇ ਵਾਲੇ ਅੱਗੇ ਆ ਗਏ। ਪਰ ਸਭ ਤੋਂ ਵੱਡੀ ਗੱਲ ਹੈ ਕਿ ਆਖਰ ਇਹ ਨੀਲੇ ਬਾਣੇ ਹੁਣ ਐਕਟੀਵੇਟ ਕਿਉਂ ਹੋਏ ਨੇ? ਜੇਕਰ ਗੱਲ ਕਰੀਏ ਤਾਂ ਪਹਿਲਾਂ ਦਾ ਸਮਾਂ ਸੀ, ਅੱਜ ਤੋਂ ਪੰਦਰਾਂ ਵੀਹ ਸਾਲ ਪਿੱਛੇ ਚਲੇ ਜਾਈਏ ਤਾਂ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਜਿਹੜੀਆਂ ਵੱਡੀਆਂ ਸਤਿਕਾਰਯੋਗ ਜਥੇਬੰਦੀਆਂ ਨੇ, ਬਾਬਾ ਬੁੱਢਾ ਦਲ ਜੀ ਹੋ ਗਏ ਜਾਂ ਹੋਰ ਜਿਹੜੀਆਂ ਬਾਬਾ ਜੀਵਨ ਸਿੰਘ ਜੀ ਨਿਹੰਗ ਜਥੇਬੰਦੀਆਂ ਨੇ, ਸੌ ਕਰੋੜੀ ਜਿਹੜੇ ਝੂਲਤਾ ਨਿਸ਼ਾਨ, ਉਹ ਅੱਜ ਤੱਕ ਕਿਉਂ ਨਹੀਂ ਸਾਹਮਣੇ ਆਏ? ਉਹ ਵੀ ਤਾਂ ਆਖਰ ਬਾਣੇ ਦੇ ਵਿੱਚ ਰਹਿੰਦੇ ਨੇ, ਉਹ ਵੀ ਤਾਂ ਉਹਨਾਂ ਨੂੰ ਵੀ ਤਾਂ ਪਤਾ ਸਭ ਕੁਝ ਕੀ ਹੋ ਰਿਹਾ, ਉਹ ਅੱਗੇ ਕਿਉਂ ਨਹੀਂ ਆਏ? ਤੇ ਹੁਣ ਹੀ ਇੱਕਦਮ ਨੀਲੇ ਬਾਣਾ ਜਿਹੜਾ ਉਹ ਲੋਕਾਂ ਨੂੰ ਸਜ਼ਾ ਦੇਣ ਵਾਲੇ ਕਿਵੇਂ ਤੁਰ ਪਿਆ? ਕੀ ਲੱਗਦਾ ਤੁਹਾਨੂੰ ਇਹਦੇ ਪਿੱਛੇ ਕੀ ਸਾਜ਼ਿਸ਼ ਹੋ ਸਕਦੀ ਜਾਂ ਮਕਸਦ ਕੀ ਹੈ?
ਦੇਖੋ, ਇਹਦੇ 'ਚ ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਇਹਦੇ ਪਿੱਛੇ ਕੋਈ ਨਾ ਕੋਈ ਵੱਡੀ ਸਾਜ਼ਿਸ਼ ਹੋ ਸਕਦੀ ਹੈ, ਕਿਉਂਕਿ Punjab ਦਾ ਮਾਹੌਲ ਖਰਾਬ ਕਰਨ ਵਾਸਤੇ I S I ਪੂਰੀ ਤਰ੍ਹਾਂ ਲੱਗੀ ਹੋਈ ਹੈ ਕਿ ਕਿਸੇ ਤਰ੍ਹਾਂ Punjab ਨੂੰ ਅਸੀਂ ਬਰਬਾਦ ਕਰ ਦਈਏ।
ਹੂੰ
ਹੁਣ ਜੇ ਨੀਲੇ ਬਾਣੇ ਵਾਲੇ ਦੀ ਅਸੀਂ ਗੱਲ ਕਰੀਏ, ਨਿਹੰਗ ਸਿੰਘਾਂ ਦੀ ਗੱਲ ਕਰੀਏ, ਉਹਦੇ 'ਚ ਮੇਨ ਚੀਜ਼ ਇੱਕੋ ਆਉਂਦੀ ਹੈ ਕਿ ਜਿਹੜੀਆਂ ਰਜਿਸਟਰਡ ਨਿਹੰਗ ਜਥੇਬੰਦੀਆਂ ਨੇ, ਉਹਨਾਂ ਨੂੰ ਐਕਟਿਵ ਹੋਣਾ ਪਏਗਾ ਕਿ ਕਿਆ ਇਹ ਉਹਨਾਂ ਦੇ ਨਾਲ ਰਿਲੇਟਡ ਹੈਗੇ ਨੇ ਕਿ ਨਹੀਂ ਹੈਗੇ।
ਹੂੰ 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 ਜੀ।
ਜੇ ਕੋਈ ਇਹੋ ਜਿਹੀ ਕੋਈ ਗੱਲਬਾਤ ਹੁੰਦੀ ਹੈ, ਪਹਿਲੇ ਪੁਲਿਸ ਪ੍ਰਸ਼ਾਸਨ ਨੂੰ ਇੱਕ ਲੈਟਰ ਦਿੱਤੀ ਜਾਵੇ, ਐਡਮਿਨਿਸਟ੍ਰੇਸ਼ਨ ਨੂੰ ਲੈਟਰ ਦਿੱਤੀ ਜਾਵੇ, ਫਿਰ ਉਸ ਤੋਂ ਬਾਅਦ ਜੇ ਪੁਲਿਸ ਪ੍ਰਸ਼ਾਸਨ ਜਾਂ ਐਡਮਿਨਿਸਟ੍ਰੇਸ਼ਨ ਉਹਦੇ ਤੇ ਕੋਈ ਐਕਸ਼ਨ ਨਹੀਂ ਲੈਂਦੀ ਤੇ ਫਿਰ ਉਹ ਆਪਣਾ ਐਕਸ਼ਨ ਲੈਣ ਦਾ ਹੱਕ ਰੱਖਦੇ ਨੇ।
ਹੂੰ ਜੀ ਹੂੰ
ਕੱਲ੍ਹ ਨੂੰ ਉਹੀ ਗੱਲ ਆ ਜਾਂਦੀ ਹੈ ਕਿ ਕੱਲ੍ਹ ਨੂੰ ਕਿਆ ਵਿਆਹਾਂ ਦੇ ਵਿੱਚ ਜਿਹੜਾ ਲੱਚਰਪੁਣਾ ਚੱਲਦਾ, ਉਹਨੂੰ ਰੋਕ ਸਕਦੇ ਹਾਂ ਅਸੀਂ?
ਹੂੰ ਬਿਲਕੁਲ।
Punjab ਦੇ ਸ਼ਰਾਬ ਇੰਨੀ ਜ਼ਿਆਦਾ ਵਿਕਦੀ ਹੈ ਕਿ ਕੱਲ੍ਹ ਨੂੰ ਸ਼ਰਾਬੀਆਂ ਨੂੰ ਵੀ ਰੋਕਣਗੇ?
ਕਿਹਦੇ ਕਿਹਦੇ ਉੱਤੇ ਠੱਲ ਪਾਉਣਗੇ? ਸਾਡਾ ਵੈਸਟਰਨ ਕਲਚਰ ਸਾਰਾ ਇੱਥੇ ਕਨਵਰਟ ਹੋ ਰਿਹਾ Punjab ਦੇ ਵਿੱਚ, ਉਹਨੂੰ ਵੀ ਇਹ ਰੋਕ ਸਕਣਗੇ?
ਡਾਕਟਰ ਸਾਹਿਬ, ਮੁੱਦੇ ਕਈ ਨੇ Punjab ਦੇ ਵਿੱਚ, ਨਸ਼ਾ ਕਿੱਡਾ ਵੱਡਾ ਮੁੱਦਾ, ਨਸ਼ੇ ਵੱਲ ਧਿਆਨ ਕਿਉਂ ਨਹੀਂ ਹੈ ਕਿ ਨਸ਼ੇ ਨੂੰ ਖਤਮ ਕੀਤਾ ਜਾਵੇ? ਜਿਹੜੇ ਨਸ਼ੇ ਪਿੰਡਾਂ ਦੇ ਵਿੱਚ, ਅੰਮ੍ਰਿਤਸਰ ਦੇ ਸੈਂਕੜੇ ਪਿੰਡ ਨੇ ਜਿੱਥੇ ਸ਼ਰੇਆਮ ਜਿਹੜੀ ਆ ਦੇਸੀ ਸ਼ਰਾਬ ਵਿਕਦੀ ਹੈ, ਨਕਲੀ ਸ਼ਰਾਬ ਵਿਕਦੀ, ਪਿੱਛੇ ਜੇ ਮਜੀਠੇ ਕਿੰਨੇ ਲੋਕਾਂ ਦੀ ਮੌਤ ਵੀ ਹੋਈ, ਤੇ ਇਸ ਤੋਂ ਇਲਾਵਾ ਚਿੱਟਾ ਵਿਕਦਾ, ਇਹਨਾਂ ਨੂੰ ਰੋਕਣ ਵੱਲ ਧਿਆਨ ਕਿਉਂ ਨਹੀਂ?
ਬਿਲਕੁਲ।
ਤੇ ਇੱਕਦਮ ਉੱਠ ਕੇ ਤੇ ਆਪਾਂ ਕੁੜੀਆਂ ਦੇ ਦੁਆਲੇ ਹੋ ਗਏ।
ਸਭ ਤੋਂ ਪਹਿਲਾਂ ਇਹਨਾਂ ਦਾ ਟਾਰਗੇਟ ਇੱਕੋ ਹੀ ਹੋਣਾ ਚਾਹੀਦਾ ਹੈ ਕਿ ਨਸ਼ੇ ਨੂੰ ਕਿਸ ਤਰ੍ਹਾਂ ਰੋਕਣਾ।
ਹੂੰ
ਜੇ ਨਸ਼ਾ ਨਹੀਂ ਰੋਕ ਸਕਦੇ ਤੇ ਇਹਨਾਂ ਨੂੰ ਰੋਕਣ ਦਾ ਇਹਨਾਂ ਨੂੰ ਕਿਹਨੇ ਹੱਕ ਦੇ ਦਿੱਤਾ?
ਹੂੰ
ਪਹਿਲੇ ਇਹ ਆਪਣੇ ਇੱਕ ਸਹੁੰ ਚੁੱਕਣ ਜਿਹੜੇ ਵੀ ਨਿਹੰਗ ਬਾਣੇ ਵਾਲੇ ਨੇ ਕਿ ਅਸੀਂ ਪਹਿਲੇ Punjab 'ਚੋਂ ਨਸ਼ਾ ਖਤਮ ਕਰਨਾ,
ਹੂੰ ਬਿਲਕੁਲ
ਤੇ ਜੇ ਨਸ਼ਾ ਖਤਮ ਹੋ ਗਿਆ ਤੇ ਇਹ ਚੀਜ਼ਾਂ ਤੇ ਆਪਣੇ ਆਪ ਹੀ ਹੌਲੀ ਹੌਲੀ ਘਟ ਜਾਣੀਆਂ।
ਬਿਲਕੁਲ।
ਕੱਲ੍ਹ ਨੂੰ ਸਨਾਤਨ ਧਰਮ ਵਾਲੇ ਵੀ ਆ ਜਾਣਗੇ ਕਿ ਨਹੀਂ ਜੀ, ਇਹ ਸਾਡੇ ਹਿੰਦੂ ਕੁੜੀਆਂ ਨੂੰ ਮਾਰਦੇ ਪਏ ਨੇ।
ਹੂੰ
ਉਹ ਟਕਰਾਅ ਵੱਧਦਾ ਵੱਧਦਾ Punjab ਦਾ ਮਾਹੌਲ ਖਰਾਬ ਹੁੰਦਾ ਹੁੰਦਾ ਕਿੱਥੇ ਦਾ ਕਿੱਥੇ ਪਹੁੰਚ ਜਾਏਗਾ। ਹੁਣ ਦੁਬਾਰਾ ਉਸ ਸਥਿਤੀ ਵਿੱਚ ਨਹੀਂ ਹੈ Punjab ਕਿ ਜੋ ਅਸੀਂ ਅੱਤਵਾਦ ਦੇ ਵਿੱਚ ਦੇਖ ਚੁੱਕੇ ਹਾਂ। ਅੱਜ ਜਿਹੜੀ ਸਾਡੀ ਸਥਿਤੀ ਹੈ ਉਹ ਮੇਨ ਹੈਗੀ ਆ ਕਿ Punjab ਨੂੰ ਅਸੀਂ ਖੁਸ਼ਹਾਲ ਕਿੱਦਾਂ ਦੇਖਣਾ। ਪਰ ਇਹ ਇਹੋ ਜਿਹਾ ਮਾਹੌਲ ਕ੍ਰੀਏਟ ਕਰਕੇ ਤੇ ਉਸ ਚੀਜ਼ ਨੂੰ ਭੜਕਾਇਆ ਜਾ ਸਕਦਾ ਹੈ, ਦਬਾਇਆ ਜਾ ਸਕਦਾ ਨਹੀਂ, ਕਿਉਂਕਿ ਇਹਦੇ ਨਾਲ ਤੇ ਦਹਿਸ਼ਤ ਇੱਦਾਂ ਤੇ Punjab ਦੇ ਵਿੱਚ ਫੈਮਲੀਜ਼ ਬਾਹਰ ਹੀ ਅੱਗੇ ਅੱਗੇ ਬਾਹਰ ਜਾਈ ਜਾ ਰਹੀਆਂ ਨੇ, ਕਨਵਰਸ਼ਨ ਹੋ ਰਹੀ ਹੈ, ਤੇ ਕੁਝ ਵੀ ਨਹੀਂ ਰਹਿ ਜਾਣਾ Punjab ਦੇ ਵਿੱਚ ਤਾਂ।
ਬਿਲਕੁਲ ਜੀ। ਡਾਕਟਰ ਸਾਹਿਬ, ਇੱਕ ਗੱਲ ਹੋਰ ਹੈ ਕਿ ਜਿਵੇਂ ਪਹਿਲ ਖਾੜਕੂਵਾਦ ਦਾ ਦੌਰ ਸ਼ੁਰੂ ਹੋਇਆ, ਉਦੋਂ ਵੀ ਪਹਿਲਾਂ ਚਿੱਠੀਆਂ ਪਾਈਆਂ ਜਾਂਦੀਆਂ ਸੀ ਵੀ ਜੇ ਕੋਈ ਗਲਤੀ ਕਰਦਾ ਸੀ ਵੀ ਸੁਧਰ ਜਾਓ ਤੁਸੀਂ, ਹਨਾ?
ਬਿਲਕੁਲ।
ਤੇ ਨਿਹੰਗ ਸਿੰਘ ਜਥੇਬੰਦੀਆਂ ਵੀ ਸੀ, ਉਹਨਾਂ ਵੱਲੋਂ ਵੀ ਪਹਿਲਾਂ ਸਮਝਾਇਆ ਜਾਂਦਾ ਸੀਗਾ ਵੀ ਤੁਸੀਂ ਇਸ ਇਹਨਾਂ ਹਰਕਤਾਂ ਤੋਂ ਬਾਜ਼ ਆਓ, ਜੋ ਨਤੀਜੇ ਮਾੜੇ ਹੋਣਗੇ। ਪਰ ਕਦੀ ਕਤਲੇਆਮ ਨਹੀਂ ਸੀ ਦੇਖਿਆ ਕਿ ਕਿਸੇ ਨੂੰ ਮਾਰ ਦਿੱਤਾ ਗਿਆ ਹੋਵੇ। ਖਾੜਕੂ ਵੀ ਉਹ ਉਸੇ ਨੂੰ ਚਿੱਠੀਆਂ ਪਾ ਕੇ ਜਿਹੜਾ ਬਾਅਦ ਦੇ ਵਿੱਚ ਚੇਤਾਵਨੀ ਦਿੰਦੇ ਸੀ ਜਿਹੜਾ ਜ਼ਿਆਦਾ ਹੱਦੋਂ ਵੱਧ। ਪਰ ਅੱਜ ਕੱਲ੍ਹ ਨੂੰ ਇਸ ਨੂੰ ਕੀ ਕਹੋਗੇ, ਖਾੜਕੂਵਾਦ ਕਹੋਗੇ ਜਾਂ ਫਿਰ ਮਨਮਰਜ਼ੀ ਕਹੋਗੇ?
It's a sort of ਖਾੜਕੂਵਾਦ ਕਿ ਮਤਲਬ ਕਿ ਜਦੋਂ ਇੱਕ ਦਹਿਸ਼ਤ ਫੈਲਾਣੀ ਹੋਵੇ ਕਿਸੇ ਜਗ੍ਹਾ ਦੇ ਉੱਤੇ, ਉਹ ਖਾੜਕੂਵਾਦ ਵਿੱਚ ਹੀ ਕਨਵਰਟ ਹੋਏਗੀ।
ਹੂੰ
ਜਦੋਂ ਇੱਕ ਬੰਦੇ ਨੂੰ ਮਾਰ ਦਿੱਤਾ ਗਿਆ, ਉਹਦੇ ਵੀ ਪਰਿਵਾਰ ਦੇ ਜੀ ਸਨ, ਚਲੋ ਉਹ ਅਸੀਂ ਮੰਨਦੇ ਹਾਂ ਕਿ ਕੰਚਨ ਜਾਂ ਕਮਲ ਭਾਬੀ ਜੋ ਵੀ ਸੀ ਗਲਤ ਸੀ, ਪਰ ਇਹ ਤਰੀਕਾ ਗਲਤ ਸੀ।
ਹੂੰ ਹੂੰ ਹੂੰ
ਕਿਆ ਉਹਦੇ ਫੈਮਿਲੀ ਮੈਂਬਰਸ ਨਹੀਂ ਸੀ?
ਹੂੰ
ਦਬਾਅ ਪਾ ਕੇ ਸਮਝਾਇਆ ਜਾ ਸਕਦਾ ਹੈ ਉਹਨੂੰ, ਐਡਮਿਨਿਸਟ੍ਰੇਸ਼ਨ ਵੱਲੋਂ ਸਮਝਾਇਆ ਜਾ ਸਕਦਾ ਹੈ, ਸੋਸ਼ਲ ਜਿਹੜੀਆਂ ਸਾਡੀਆਂ ਆਰਗੇਨਾਈਜੇਸ਼ਨਸ ਨੇ ਉਹਨਾਂ ਵੱਲੋਂ ਸਮਝਾਇਆ ਜਾ ਸਕਦਾ, ਪਰ ਇਹ ਨਹੀਂ ਕਿ ਜਾ ਕੇ ਕਤਲ ਕਰ ਦਿਓ।
ਬਿਲਕੁਲ।
ਫਿਰ ਤੇ ਲਾਅ ਐਂਡ ਆਰਡਰ ਰਹਿ ਹੀ ਨਹੀਂ ਗਿਆ Punjab ਦੇ ਵਿੱਚ।
ਦੂਸਰਾ ਹਿੱਸਾ ਡਾਕਟਰ ਸਾਹਿਬ ਇੱਕ ਹੋਰ ਹੈ ਇਸ ਚੀਜ਼ ਦਾ। ਕੰਚਨ ਨਾਮ ਸੀ, ਕੰਚਨ ਕੁਮਾਰੀ ਤੇ ਉਰਫ ਕਮਲ ਭਾਬੀ, ਕਮਲ ਕੌਰ ਭਾਬੀ।
ਜੀ।
ਕੁਮਾਰੀ ਦੇ ਵਿੱਚ ਕੌਰ ਦੇ ਵਿੱਚ ਬੜਾ ਫਰਕ ਹੈ। ਜੇ ਤੁਸੀਂ ਆਪਣੇ ਨਾਮ ਦੇ ਨਾਲ ਕੁਮਾਰੀ ਲਿਖਦੇ ਹੋ, it means ਵੀ ਤੁਸੀਂ ਹਿੰਦੂ ਕਮਿਊਨਿਟੀ ਨਾਲ ਸੰਬੰਧ ਰੱਖਦੇ ਹੋ। ਜੇ ਕੌਰ ਲਿਖਦੇ ਹੋ, it means ਵੀ ਤੁਸੀਂ ਸਿੱਖ ਕਮਿਊਨਿਟੀ ਨਾਲ ਸੰਬੰਧ ਰੱਖਦੇ ਹੋ। ਕੁਮਾਰੀ ਨਾਮ ਨਾ ਵਰਤ ਕੇ ਕਮਲ ਕੌਰ ਭਾਬੀ ਜਿਹੜਾ ਉਹ ਮਸ਼ਹੂਰ ਹੋਣ ਲਈ ਵਰਤਿਆ ਗਿਆ, ਇਸ ਦੇ ਪਿੱਛੇ ਕੀ ਲੱਗਦਾ? ਕੁਮਾਰੀ ਤੇ ਕੌਰ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਕਿਉਂ ਇਸਤੇਮਾਲ ਜਿਹੜਾ ਕੀਤਾ ਜਾ ਰਿਹਾ? ਇੱਕ ਨਹੀਂ, ਕਈ ਅਕਾਊਂਟ ਨੇ, ਹਿੰਦੂ ਕੁੜੀਆਂ ਨੇ ਤੇ ਨਾਮ ਦਾ ਇਸਤੇਮਾਲ ਕੌਰ ਦੇ ਵਜੋਂ ਕੀਤਾ ਜਾ ਰਿਹਾ।
ਇਹਦੇ 'ਚ ਮੈਂ ਜਿਹੜੀ ਕਮੀ ਕਵਾਂਗਾ ਕਿ ਸਾਡੇ ਸਿੱਖ ਧਰਮ ਦੇ ਅਕਾਲ ਤਖਤ ਹੋਏ ਕਿ ਜੇ ਇੱਕ ਸਿੱਖ ਹੈ ਉਹ ਆਪਣੇ ਨਾਂ ਦੇ ਨਾਲ ਸਿੰਘ ਲਿਖੇ, ਜਿਹੜੀ ਇੱਕ ਸਰਦਾਰਨੀ ਹੈ, ਸਿੱਖਣੀ ਆ, ਉਹ ਕੌਰ ਲਿਖੇ।
ਹੂੰ ਹੂੰ।
ਇਹੋ ਜਿਹਾ ਫਰਮਾਨ ਕਿਉਂ ਨਹੀਂ ਇਸ਼ੂ ਕੀਤਾ ਜਾਂਦਾ ਅਕਾਲ ਤਖਤ ਸਾਹਿਬ ਤੋਂ ਕਿ ਜਿਹਦੇ ਨਾਲ ਇਹ ਜਿਹੜੀਆਂ ਚੀਜ਼ਾਂ ਨੇ ਸਿਰਫ ਸਿੱਖੀ ਨੂੰ ਬਦਨਾਮ ਕਰਨ ਵਾਸਤੇ ਕੀਤੀਆਂ ਜਾ ਰਹੀਆਂ? ਜੇ ਉਹ ਕੰਚਨ ਕੁਮਾਰੀ ਸੀ ਤੇ ਉਹਨੇ ਕਮਲ ਕੌਰ ਭਾਬੀ ਕਿਉਂ ਲਿਖਿਆ?
ਹੂੰ
ਇਸ ਦਾ ਮਤਲਬ ਕਿ ਇਹ ਪੰਜਾਬੀਆਂ ਨੂੰ, ਸਿੱਖਾਂ ਨੂੰ ਬਦਨਾਮ ਕਰਨ ਦੀ ਇੱਕ ਸਾਜ਼ਿਸ਼ ਸੀ।
ਹੂੰ
ਉੱਥੇ ਵੀ ਉਹ ਗਲਤ ਹੈ, ਅਸੀਂ ਇਹ ਨਹੀਂ ਕਹਿੰਦੇ ਉਹ ਠੀਕ ਹੈ, ਪਰ ਜਿਹੜੀ ਚੀਜ਼ ਕਤਲ ਹੋਣਾ ਉਹ ਚੀਜ਼ ਗਲਤ ਹੈ।
ਹੂੰ
ਇਹਦੇ ਵਿੱਚ ਸਾਡੀਆਂ ਸਿੱਖ ਜਥੇਬੰਦੀਆਂ ਪ੍ਰੋਪਰ ਅੱਗੇ ਆਉਣ, ਅਕਾਲ ਤਖਤ ਸਾਹਿਬ ਤੋਂ ਵੀ ਇੱਕ ਹੁਕਮਨਾਮਾ ਜਾਰੀ ਹੋਣਾ ਚਾਹੀਦਾ ਇਸ ਬਾਰੇ। ਪਰ ਅਸੀਂ ਇਸ ਪਾਸੇ ਧਿਆਨ ਹੀ ਨਹੀਂ ਦਿੰਦੇ ਕਿਉਂਕਿ ਸਾਨੂੰ ਆਪਸ ਸਿੱਖਾਂ ਨੂੰ ਲੜਨ ਤੋਂ ਇਲਾਵਾ ਕੋਈ ਕੰਮ ਹੀ ਨਹੀਂ ਰਹਿ ਗਿਆ।
ਕੰਮ ਹੀ ਨਹੀਂ ਹੈਗਾ, ਬਿਲਕੁਲ ਜੀ।
ਅਸੀਂ ਇੱਕ ਦੂਜੇ ਤੇ ਚਿੱਕੜ ਸੁੱਟ ਸਕਦੇ ਹਾਂ, ਠੀਕ ਹੈ, ਪਰ ਅਸੀਂ ਆਪਸ ਵਿੱਚ ਬਹਿ ਕੇ ਗੱਲ ਨਹੀਂ ਕਰ ਸਕਦੇ ਪ੍ਰੋਪਰ।
ਹੂੰ। ਇਸ ਘਟਨਾ ਦਾ ਦੂਸਰਾ ਪਾਸਾ ਜੇਕਰ ਗੱਲ ਕਰੀਏ ਤਾਂ ਜਿਵੇਂ ਇੰਟਰਨੈਟ 'ਤੇ ਲਗਾਤਾਰ ਅਸ਼ਲੀਲਤਾ ਜਿਹੜੀ ਪਰੋਸੀ ਜਾ ਰਹੀ ਹੈ ਕੁੜੀਆਂ ਵੱਲੋਂ, ਹੱਦੋਂ ਵੱਧ ਨੰਗੇਜ, ਔਰ ਮੈਂ ਕਹਿੰਦਾ ਵੀ ਬਿਨਾਂ ਕੱਪੜਿਆਂ ਤੋਂ ਵੀ ਜਿਹੜੀਆਂ ਉਹ ਕੁੜੀਆਂ ਜਿਹੜੀਆਂ ਇੰਸਟਾਗ੍ਰਾਮ ਵਗੈਰਾ 'ਤੇ ਆਪਣੀਆਂ ਵੀਡੀਓ ਬਣਾ ਕੇ ਅਪਲੋਡ ਕਰ ਰਹੀਆਂ, ਕਿ ਕੋਈ ਐਸਾ ਕਾਨੂੰਨ ਨਹੀਂ? ਕਿਉਂਕਿ ਇਸ ਜਿਹੜੇ ਸਮਾਜ ਦੇ ਵਿੱਚ ਅਸੀਂ ਰਹਿ ਰਹੇ ਹਾਂ, ਅਸੀਂ ਭਾਰਤ ਦੇ ਵਿੱਚ ਰਹਿ ਰਹੇ, ਹਿੰਦੁਸਤਾਨ ਦੇ ਵਿੱਚ ਰਹਿ ਰਹੇ ਹਾਂ, ਸਾਡੀ ਇੱਕ ਸੱਭਿਅਤਾ ਆਪਣੇ ਤਨ ਨੂੰ ਢੱਕ ਕੇ ਰੱਖਣਾ ਸਾਡਾ ਇੱਕ ਰਿਵਾਜ ਆ। ਉਸ ਰਿਵਾਜ ਨੂੰ ਪਿੱਛੇ ਛੱਡ ਕੇ ਅਸੀਂ ਆਪਣੇ ਆਪ ਨੂੰ ਬਿਲਕੁਲ ਹੀ ਅਰਫ ਨੰਗਾ ਕਰ ਦਿੱਤਾ ਇੰਟਰਨੈਟ ਦੇ ਉੱਪਰ ਔਰ ਅਜਿਹੀਆਂ ਵੀਡੀਓ ਅਪਲੋਡ ਕਰ ਦਿੱਤੀਆਂ ਕਿ ਇਹਨਾਂ ਕੁੜੀਆਂ ਦੇ ਪਰਿਵਾਰ ਵੀ ਬੈਠ ਕੇ ਉਹ ਵੀਡੀਓ ਦੇਖਦੇ ਹੋਣਗੇ, ਭਰਾ ਵੀ ਬੈਠ ਕੇ ਉਹ ਵੀਡੀਓ ਦੇਖਦੇ ਹੋਣਗੇ, ਪਿਓ ਵੀ ਵੀਡੀਓ ਦੇਖਦੇ ਹੋਣਗੇ। ਇੱਕ ਪਾਸੇ ਇਸ ਪਾਸੇ ਗੱਲ ਕਰਾਂ ਤੇ ਇਹ ਕਿੰਨਾ ਕੁ ਸਹੀ ਕਰ ਰਹੀਆਂ?
ਅੱਜ ਤੋਂ ਜੇ ਅਸੀਂ ਪੰਜਾਹ ਸਾਲ ਪਹਿਲੇ ਚਲੇ ਜਾਈਏ ਨਾ, Punjab ਦਾ ਇੱਕ ਕਿਰਦਾਰ ਹੁੰਦਾ ਸੀ ਕਿ ਜਿਹੜਾ ਕਿਰਦਾਰ ਹੁਣ ਖਤਮ ਹੁੰਦਾ ਜਾ ਰਿਹਾ, ਕਿਉਂਕਿ ਇੱਥੇ ਪਾਣੀ ਦੇਖਿਆ ਜਾਂਦਾ ਸੀ, ਮਿੱਟੀ ਦੇਖੀ ਜਾਂਦੀ ਸੀ, ਸਿਹਤ ਦੇਖੀ ਜਾਂਦੀ ਸੀ, ਕਿਰਦਾਰ ਦੇਖਿਆ ਜਾਂਦਾ ਸੀ।
ਜੀ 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 ਹਾਂਜੀ ਬਿਲਕੁਲ ਜੀ ਜੀ
ਸੋ ਉਹ ਚੀਜ਼ਾਂ ਹੌਲੀ ਹੌਲੀ ਬਿਲਕੁਲ ਖਤਮ ਹੁੰਦੀਆਂ ਜਾ ਰਹੀਆਂ ਨੇ।
ਜੀ ਜੀ
ਵੈਸਟਰਨ ਕਲਚਰ ਦਾ ਜਿਹੜਾ ਸਾਡੇ ਪੰਜਾਬੀਆਂ ਦੇ ਵਿੱਚ ਜਾਂ ਹਿੰਦੁਸਤਾਨੀ ਇੰਜੈਕਸ਼ਨ ਲੱਗ ਗਿਆ ਨਾ, ਉਹ ਸਾਡੇ ਵਾਸਤੇ ਬੜਾ ਮੰਦਭਾਗਾ ਹੈ।
ਜੀ ਜੀ
ਜਿਹੜੇ ਕੱਪੜੇ ਨੇ ਬੱਚਿਆਂ ਦੇ ਛੋਟੇ ਹੋ ਗਏ ਨੇ, ਇਹਦੇ 'ਚ ਇਹ ਨਹੀਂ ਕਿਸੇ ਕੁੜੀਆਂ ਹੀ ਗਲਤ ਨੇ, ਇਹਦੇ 'ਚ ਮੁੰਡੇ ਵੀ ਗਲਤ ਹੈ।
ਹੂੰ
ਤੁਸੀਂ ਦੇਖੋ ਕਿੰਨੀ ਵਲਗਰ ਲੈਂਗੁਏਜ ਇੰਸਟਾਗ੍ਰਾਮ ਤੇ ਯੂਜ਼ ਕੀਤੀ ਜਾਂਦੀ ਹੈ ਮੁੰਡਿਆਂ ਕੱਲ੍ਹ ਨੂੰ, ਉਹਨਾਂ ਨੂੰ ਕਿਉਂ ਨਹੀਂ ਰੋਕਿਆ ਜਾਂਦਾ?
ਬਿਲਕੁਲ
ਜੇ ਮਹਿਰੋਂ ਦਾ ਫਿਰ ਕੰਮ ਇਹ ਵੀ ਸੀ ਕਿ ਪਹਿਲੇ ਉਹਨਾਂ ਨੂੰ ਵੀ ਰੋਕਦਾ।
ਹੂੰ
ਸਿਰਫ ਇੱਕੋ ਹੀ ਫੀਮੇਲਸ ਨੂੰ ਹੀ ਕਿਉਂ ਟਾਰਗੇਟ ਬਣਾਇਆ ਗਿਆ?
ਹੁਣ ਵੀ ਲਗਾਤਾਰ ਕੁੜੀਆਂ ਨੂੰ ਧਮਕੀ ਦਿੱਤੀ ਜਾ ਰਹੀ ਹੈ, ਜਿਹੜੀਆਂ ਹੋਰ ਵੀ ਇਨਫਲੂਐਂਸਰ ਨੇ ਉਹਨਾਂ ਨੂੰ ਵੀ ਧਮਕੀ ਲਗਾਤਾਰ ਮਿਲ ਰਹੀ ਹੈ ਕਿ ਤੁਸੀਂ ਜੇਕਰ ਇਹ ਕੰਮ ਨਾ ਬੰਦ ਕੀਤਾ ਤਾਂ ਤੁਹਾਨੂੰ ਵੀ ਜਿਹੜਾ ਉਹ ਸਿੱਧੀ ਸਿੱਧੀਆਂ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਪਾਰਕਿੰਗ ਇਕੱਲੀ ਬਠਿੰਡਾ ਵਿੱਚ ਨਹੀਂ, ਹੋਰ ਵੀ ਜ਼ਿਲ੍ਹਿਆਂ ਦੇ ਵਿੱਚ ਹੈਗੀ ਹੈ। ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹਦੇ ਤੇ ਮੈਂ ਕਹਾਂਗਾ ਕਿ ਸਾਡੀ ਸਰਕਾਰ ਦੀ ਕਮੀ ਹੈ, ਸਾਡੇ ਲਾਅ ਐਂਡ ਆਰਡਰ the problem ਹੈ, ਸਾਡੀ ਜੁਡੀਸ਼ਰੀ ਦੀ ਪ੍ਰੋਬਲਮ ਹੈ।
ਜੀ
ਤੁਸੀਂ ਹੁਣੇ ਕਿਹਾ ਸੀ ਕਿਆ ਇਹਦੇ ਉੱਤੇ ਕੋਈ ਲਾਅ ਨਹੀਂ ਬਣ ਸਕਦਾ?
ਹੂੰ
ਇਹਦੇ ਉੱਤੇ ਲਾਅ ਹੈ, ਪਰ ਉਹਨੂੰ ਇੰਪਲੀਮੈਂਟੇਸ਼ਨ ਨਹੀਂ ਕੀਤੀ ਜਾਂਦੀ, ਉਹਦੀ ਨੋਟੀਫਿਕੇਸ਼ਨ ਨਹੀਂ ਕੀਤੀ ਜਾਂਦੀ।
ਹੂੰ
ਲਾਅ ਬਣ ਗਿਆ, ਪਰ ਜਦ ਅਸੀਂ ਇੰਪਲੀਮੈਂਟੇਸ਼ਨ ਹੀ ਨਹੀਂ ਕਰਾਂਗੇ, ਅਸੀਂ ਕਿੱਥੇ ਸਟੈਂਡ ਕਰਦੇ ਹਾਂ, ਦੱਸੋ?
ਡਾਕਟਰ ਸਾਹਿਬ, ਇੱਕ ਵਿੱਚੋਂ ਹੋਰ ਸਵਾਲ ਆ ਕਿ ਜਿਵੇਂ ਪਿੱਛੇ ਜੇ ਸਰਕਾਰ ਨੇ ਬੈਨ ਕਰਤਾ ਸੀ ਕਿ ਜੇਕਰ ਤੁਸੀਂ YouTube ਵਗੈਰਾ ਤੇ ਸਿੰਗਰਾਂ ਵਾਸਤੇ ਹਥਿਆਰਾਂ ਦਾ ਇਸਤੇਮਾਲ ਨਹੀਂ ਕਰ ਸਕਦੇ, ਹਥਿਆਰਾਂ ਨੂੰ ਪ੍ਰਮੋਟ ਨਹੀਂ ਕਰ ਸਕਦੇ, ਠੀਕ ਹੈ ਜੀ, ਇਹ ਹੋ ਗਿਆ। ਉਸ ਤੋਂ ਬਾਅਦ ਕੁਝ ਦਸ ਪੰਦਰਾਂ ਗੀਤ ਆਏ ਜਿਨ੍ਹਾਂ ਦੇ ਵਿੱਚ ਹਥਿਆਰਾਂ ਦੇ ਬੋਲ ਜ਼ਰੂਰ ਹੈਗੇ ਸੀਗੇ, ਪਰ ਇਸਤੇਮਾਲ ਨਹੀਂ ਸੀ ਕੀਤਾ ਗਿਆ। ਹੁਣ ਫੇਰ ਉਹੀ ਦੌੜ ਸ਼ੁਰੂ ਹੋ ਗਈ, ਸ਼ਰੇਆਮ ਹਥਿਆਰ ਲੈ ਲੈ ਕੇ ਸਿੰਗਰਾਂ ਦੇ ਮਗਰ ਟੋਲੇ ਘੁੰਮਦੇ ਨੇ, ਵੱਢ ਦਾਂਗੇ, ਕੱਟ ਦਾਂਗੇ, ਇਹ ਕਰ ਦਾਂਗੇ, ਉਹ ਕਰ ਦਾਂਗੇ। ਸਰਕਾਰ ਕਾਨੂੰਨ ਬਣਾ ਲੈਂਦੀ ਹੈ, ਸਰਕਾਰ ਫਰਮਾਨ ਜਾਰੀ ਕਰ ਦਿੰਦੀ ਹੈ, ਪਰ ਲਾਗੂ ਕਰਾਉਣ ਦੇ ਵਿੱਚ ਅਸਫਲ ਕਿਉਂ ਆ?
ਬਿਲਕੁਲ ਇੰਪਲੀਮੈਂਟੇਸ਼ਨ ਨਹੀਂ, ਮੈਂ ਉਹੀ ਵਰਡ ਯੂਜ਼ ਕੀਤਾ, ਇੰਪਲੀਮੈਂਟੇਸ਼ਨ ਨਹੀਂ ਹੈ। ਇਹਦੇ ਤੇ ਘੁੰਮ ਕੇ ਫਿਰ ਉੱਥੇ ਹੀ ਆ ਜਾਂਦੀ ਹੈ ਗੱਲ ਕਿ ਸਾਡੀ ਸਰਕਾਰਾਂ ਦੀ ਕਮੀ ਹੈ। ਜਦੋਂ ਅਸੀਂ ਇੱਕ ਚੀਜ਼ ਨੂੰ ਲਾਗੂ ਹੀ ਨਹੀਂ ਕਰ ਸਕਦੇ ਤੇ ਸਾਨੂੰ ਉਹ ਕਾਨੂੰਨ ਬਣਾਉਣ ਦਾ ਫਾਇਦਾ ਕੀ ਹੈ? ਇਸ ਨਾਲੋਂ ਤਾਂ ਬੈਟਰ ਕਾਨੂੰਨ ਹੀ ਨਾ ਬਣਾਇਆ ਜਾਵੇ।
ਬਣਾਓ ਹੀ ਨਾ।
ਪਰ ਇਹਦੇ ਵਿੱਚ ਮੈਂ ਇਹ ਵੀ ਨਾਲ ਕਹਾਂਗਾ ਕਿ ਸਾਡੇ ਇਸ ਕਲਚਰ ਨੂੰ ਅਡਾਪਟ ਕਰਨ ਵਾਸਤੇ ਬੱਚਿਆਂ ਦੇ ਵਿੱਚ ਜਿਹੜਾ ਅਡਾਪਟ ਕੀਤਾ ਗਿਆ, ਸਾਡੇ ਮਾਪਿਓ ਵੀ ਉਨੇ ਹੀ ਗੁਨਾਹਗਾਰ ਨੇ, ਉਨੇ ਹੀ ਗੁਨਾਹਗਾਰ ਸਾਡੀ ਐਜੂਕੇਸ਼ਨ ਸਿਸਟਮ ਹੈ ਕਿ ਜਿੱਥੋਂ ਅਸੀਂ ਬੇਸ ਬਣਨਾ ਬੱਚੇ ਦਾ, ਉੱਥੇ ਹੀ ਕੰਟਰੋਲ ਨਹੀਂ ਹੋਇਆ। ਹੁਣ ਇੱਕ ਮਾਂ ਨੇ ਆਪਣੇ ਘਰ ਦੇ ਕੰਮ ਕਰਨੇ, ਬੱਚਾ ਉਹਨੂੰ ਤੰਗ ਕਰ ਰਿਹਾ, ਠੀਕ ਹੈ, ਮੋਬਾਈਲ ਪਕੜਾਤਾ, ਬੇਟਾ ਮੋਬਾਈਲ ਤੇ ਗੇਮ ਖੇਡਦਾ। ਹੁਣ ਉਹ ਮੋਬਾਈਲ ਤੇ ਗੇਮ ਖੇਡ ਰਿਹਾ, ਕੀ ਦੇਖ ਰਿਹਾ, ਹਰ ਵੇਲੇ ਅਸੀਂ ਉੱਥੇ ਨਹੀਂ ਰਹਿ ਸਕਦੇ।
ਨਹੀਂ ਪਤਾ। ਬਿਲਕੁਲ।
ਮੈਂ ਪਿਛਲੀ ਇੱਕ ਇੰਟਰਵਿਊ 'ਚ ਕਿਹਾ ਸੀ ਕਿ ਅਠਾਰਾਂ ਸਾਲ ਦੀ ਉਮਰ ਤੱਕ ਦਾ ਇੱਕ ਵਰਡ ਯੂਜ਼ ਕੀਤਾ ਜਾਂਦਾ ਹੈ।
ਹੂੰ
ਉੱਥੇ ਕਿਹੜਾ ਬੰਦਾ ਬੈਠਾ ਹੈ ਕਿ ਜਿਹੜਾ ਇਹ ਦੇਖ ਰਿਹਾ ਕਿ ਅਠਾਰਾਂ ਬੰਦ ਸਾਲ ਦਾ ਬੱਚਾ ਹੈ ਕਿ ਉਸ ਤੋਂ ਵੱਡਾ ਹੈ?
ਬਿਲਕੁਲ
ਜਿਹੜੀਆਂ ਇੰਟਰਨੈਸ਼ਨਲ ਪੋਰਨ ਮੂਵੀ ਨੇ, ਉਹਨੂੰ ਕਿਆ ਅਸੀਂ ਰੋਕ ਸਕਦੇ ਹਾਂ?
ਜੀ।
Punjab ਨੂੰ ਛੱਡ ਦਿਓ, Punjab ਤੋਂ ਬਾਹਰੋਂ ਜਿਹੜੀਆਂ ਇੰਸਟਾਗ੍ਰਾਮ ਦੇ ਉੱਤੇ ਆਉਂਦੀਆਂ ਨੇ, ਠੀਕ ਹੈ, ਰੀਲਸ ਪੈਂਦੀਆਂ ਨੇ, ਕਿਆ ਉਹਨੂੰ ਅਸੀਂ ਰੋਕ ਸਕਦੇ ਹਾਂ?
ਹੂੰ ਜੀ
ਜਾਂ ਤੇ ਪੂਰਾ ਹੀ ਕੰਟਰੋਲ ਹੋਣਾ ਚਾਹੀਦਾ, ਜੇ ਨਹੀਂ ਕੰਟਰੋਲ ਤੇ ਫਿਰ Punjab ਕਿਉਂ, ਮਰਡਰ ਕਿਉਂ?
ਹੂੰ
ਇਹ ਸਵਾਲ ਮੇਨ ਹੈਗਾ ਕਿ ਇਹਦੇ ਵਿੱਚ ਗੌਰਮੈਂਟ ਦੀ ਦਖਲ ਅੰਦਾਜ਼ੀ ਜਿੰਨਾ ਤੱਕ ਪ੍ਰੋਪਰ ਨਹੀਂ ਆਏਗੀ, ਕਾਨੂੰਨ ਦੀ ਦਖਲ ਅੰਦਾਜ਼ੀ ਪ੍ਰੋਪਰ ਨਹੀਂ ਆਏਗੀ, ਓਨਾ ਤੱਕ ਅਸੀਂ ਅੱਗੇ ਨਹੀਂ ਚੱਲ ਸਕਦੇ।
ਠੀਕ, ਬਿਲਕੁਲ। ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਇਸ ਟੌਪਿਕ ਦੇ ਸੰਬੰਧ ਵਿੱਚ ਗੱਲਬਾਤ ਕਰਨ ਲਈ।
Thank you ਜੀ।
ਇੱਕ ਬਹੁਤ ਵੱਡਾ ਸਵਾਲ ਜ਼ਰੂਰ ਖੜਾ ਹੁੰਦਾ ਹੈ, ਕਿਉਂਕਿ ਜੇਕਰ ਇੰਟਰਨੈਟ ਦੇ ਉੱਪਰ ਅਸ਼ਲੀਲਤਾ ਲਗਾਤਾਰ ਫੈਲ ਰਹੀ ਹੈ ਤਾਂ ਉਸ ਨੂੰ ਰੋਕਣਾ ਕਾਨੂੰਨ ਦਾ ਕੰਮ ਹੈ, ਸਰਕਾਰਾਂ ਦਾ ਕੰਮ ਹੈ। ਸਰਕਾਰਾਂ ਪੂਰੀ ਤਰ੍ਹਾਂ ਨਾਲ ਇਸ ਮਾਮਲੇ ਦੇ ਵਿੱਚ ਫੇਲ ਨੇ। ਇੱਕ ਪਾਸੇ ਤਾਂ ਅਸੀਂ ਆਪਣੇ ਪੰਜਾਬੀ ਸੱਭਿਆਚਾਰ ਦੀ ਜਾਂ ਭਾਰਤ ਦੇ ਸੱਭਿਆਚਾਰ ਦੀ ਦੁਹਾਈ ਦਿੰਦੇ ਹਾਂ, ਔਰ ਦੂਸਰੇ ਪਾਸੇ ਸਾਡੇ ਸਾਡੇ ਇੰਟਰਨੈਟ ਜਾਂ ਖਾਸ ਕਰ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮ ਚੁੱਕ ਕੇ ਵੇਖ ਲਈਏ ਤਾਂ ਮੈਨੂੰ ਨਹੀਂ ਲੱਗਦਾ ਕਿ ਕਿਤੇ ਜਿਹੜਾ ਸਾਡਾ ਪੁਰਾਣਾ ਸੱਭਿਆਚਾਰ, ਚਾਹੇ ਉਹ ਦੇਸ਼ ਦਾ ਹੋਵੇ, ਚਾਹੇ Punjab ਦਾ ਹੋਵੇ ਜਾਂ ਕਿਸੇ ਵੀ ਸਟੇਟ ਦਾ ਹੋਵੇ, ਜਿਹੜਾ ਨਜ਼ਰ ਆਉਂਦਾ ਹੋਵੇ, ਕਿਉਂਕਿ ਲੋਕ ਵੀ ਅਸ਼ਲੀਲ ਕੰਟੈਂਟ ਨੂੰ ਜਿਹੜਾ ਉਹ ਜਰਾ ਜ਼ਿਆਦਾ ਧਿਆਨ ਨਾਲ ਦੇਖਦੇ ਨੇ। ਸਭ ਤੋਂ ਵੱਡੀ ਗੱਲ ਇਹ ਹੈ। ਔਰ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਸੰਸਕਾਰ ਦੀ, ਜਿਵੇਂ ਡਾਕਟਰ ਸਾਹਿਬ ਨੇ ਗੱਲ ਕੀਤੀ ਕਿ ਜਿਵੇਂ ਅਸੀਂ ਬਚਪਨ ਦੇ ਵਿੱਚ ਮਾਂ ਬੱਚੇ ਨੂੰ ਜਨਮ ਦਿੰਦੀ ਹੈ ਤਾਂ ਬੱਚਾ ਥੋੜ੍ਹਾ ਵੱਡਾ ਹੁੰਦਾ, ਘਰ ਦੇ ਕੰਮ ਕਰਨੇ ਆ, ਰੁਝੇਵੇਂ ਹੁੰਦੇ, ਹੱਥ ਦੇ ਵਿੱਚ ਮੋਬਾਈਲ ਫੜਾ ਦਿੱਤੇ ਜਾਂਦੇ, ਔਰ ਆਦਤ ਬੱਚਿਆਂ ਦੀ ਬਚਪਨ ਤੋਂ ਹੀ ਮੋਬਾਈਲ ਦੇ ਨਾਲ ਅਟੈਚ ਜਿਹੜੀ ਹੋਣੀ ਸ਼ੁਰੂ ਹੋ ਜਾਂਦੀ ਹੈ। ਅੱਜ ਕੱਲ੍ਹ ਤਾਂ ਹਾਲਾਤ ਇਹ ਨੇ ਕਿ ਕਈ ਬੱਚੇ ਜਿਹੜੇ ਆ ਸਾਹਮਣੇ ਮੋਬਾਈਲ ਰੱਖੇ ਬਿਨਾਂ ਰੋਟੀ ਤੱਕ ਨਹੀਂ ਖਾਂਦੇ। ਔਰ ਦੂਸਰੀ ਗੱਲ, ਜਿਵੇਂ ਇਹ ਗੱਲ ਕੀਤੀ ਕਿ ਅਠਾਰਾਂ ਪਲੱਸ, ਇੱਕ ਸਿਰਫ ਜਦੋਂ ਇੰਟਰਨੈਟ ਤੇ ਸੋਸ਼ਲ ਮੀਡੀਆ ਤੇ ਕੋਈ ਵੀਡੀਓ ਅਸ਼ਲੀਲ ਚੱਲਦੀ ਹੈ ਤਾਂ ਸਿਰਫ ਇੱਕ ਲਾਈਨ ਥੱਲੇ ਲਿਖ ਕੇ ਜਿਹੜੀ ਹੈ ਉਹ ਆਪਣੀ ਜ਼ਿੰਮੇਵਾਰੀ ਪੂਰੀ ਕਰ ਲਈ ਜਾਂਦੀ ਕਿ ਇਹ ਵੀਡੀਓ ਸਿਰਫ ਅਠਾਰਾਂ ਪਲੱਸ ਲੋਕਾਂ ਦੇ ਦੇਖਣ ਲਈ ਹੀ ਹੈ। ਕੀ ਕੋਈ ਉਮਰ ਦਾ ਪੈਮਾਨਾ ਇੰਟਰਨੈਟ ਦੇ ਜ਼ਰੀਏ, ਇੰਨੀ ਐਡਵਾਂਸ ਟੈਕਨੋਲੋਜੀ ਹੈ ਕਿ ਜਦੋਂ ਕੋਈ ਬੱਚਾ ਉਹਨੂੰ ਪਲੇ ਕਰੇ ਤਾਂ ਹੋਵੇ ਹੀ ਨਾ, ਇਸ ਤਰ੍ਹਾਂ ਦਾ ਕੋਈ ਸਿਸਟਮ ਹੋਣਾ ਚਾਹੀਦਾ। ਪਰ ਨਹੀਂ, ਸਿਰਫ ਲਾਈਨ ਰੱਖ ਕੇ ਜ਼ਿੰਮੇਵਾਰੀ ਖਤਮ ਨਹੀਂ ਹੋ ਜਾਂਦੀ। ਪਿੱਛੇ ਜੇ ਸਰਕਾਰ ਨੇ ਜਿਵੇਂ ਕਿਹਾ ਸੀ, ਹਥਿਆਰਾਂ ਵਾਲੇ ਗੀਤ ਨਹੀਂ ਸੋਸ਼ਲ ਮੀਡੀਆ ਤੇ ਜਿਹੜੇ ਪ੍ਰਮੋਟ ਹੋਣ ਦੇਣੇ, ਹਥਿਆਰਾਂ ਨੂੰ ਲੈ ਕੇ ਜਿਹੜਾ ਉਹ ਸੋਸ਼ਲ ਮੀਡੀਆ ਤੇ ਨਹੀਂ। ਹੁਣ ਕਿਸੇ ਦੀ ਡੱਬ 'ਚ ਪਿਸਟਲ ਹੋਵੇ, ਕੋਈ ਫੋਟੋ ਪਾ ਦੇਵੇ ਤਾਂ ਫਟ ਦੇਣੇ ਦੀ ਪਰਚਾ ਹੋ ਜਾਂਦਾ। ਪਰ ਜਿਹੜੇ ਕਲਾਕਾਰ ਨੇ, ਜਿਹੜੇ ਸਿੰਗਰ ਨੇ, ਸ਼ਰੇਆਮ ਹਥਿਆਰਾਂ ਨੂੰ ਪ੍ਰਮੋਟ ਕਰ ਰਹੇ ਨੇ, ਵੱਡੇ ਵੱਡੇ ਹਥਿਆਰ ਚੱਕੀ ਫਿਰਦੇ ਨੇ, ਇਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਹੁੰਦੀ? ਕੀ ਇਹਨਾਂ ਨੂੰ ਛੂਟ ਆ? ਜਦੋਂ ਇਹ ਹਥਿਆਰਾਂ ਨੂੰ ਪ੍ਰਮੋਟ ਕਰ ਰਹੇ ਨੇ ਤੇ ਇਹਨਾਂ ਦੇ ਖਿਲਾਫ ਵੀ ਕਾਰਵਾਈ ਹੋਵੇ। Punjab ਦੇ ਕਈ ਨਾਮਵਰ ਸਿੰਗਰ ਨੇ ਜਿਹੜੇ ਹਥਿਆਰਾਂ ਨੂੰ ਪ੍ਰਮੋਟ ਕਰ ਰਹੇ ਨੇ ਸ਼ਰੇਆਮ ਸੋਸ਼ਲ ਮੀਡੀਆ ਦੇ ਉੱਪਰ, ਉਹਨਾਂ ਵੱਲ ਸਰਕਾਰ ਕਿਉਂ ਨਹੀਂ ਧਿਆਨ ਦੇ ਰਹੀ? ਉਹਨਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਔਰ ਦੂਸਰੇ ਪਾਸੇ ਜਿਵੇਂ ਇਹ ਘਟਨਾ ਵਾਪਰੀ, ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਜਿਹੜਾ ਇਹ ਕਤਲ ਸੀ, ਇਸ ਦੀ ਜ਼ਿੰਮੇਵਾਰੀ ਲਈ ਗਈ। ਕਿਤੇ ਨਾ ਕਿਤੇ ਗਲਤੀ ਕੁੜੀਆਂ ਦੀ ਵੀ ਹੈ ਕਿ ਅਸ਼ਲੀਲ ਜਿਹੜਾ ਹੱਦੋਂ ਵੱਧ ਦਿਖਾਉਣਾ, ਨੰਗੇਜ ਦਿਖਾਉਣਾ, ਆਪਣੇ ਸਰੀਰ ਨੂੰ ਜਿਹੜਾ ਉਹ ਇਸ ਤਰ੍ਹਾਂ ਜਿਹੜਾ ਪੇਸ਼ ਕਰਨਾ ਲੋਕਾਂ ਸਾਹਮਣੇ ਔਰ ਲੋਕ ਜਿਹੜੇ ਉਹਨਾਂ ਉਸ ਨੂੰ ਦੇਖਣ, ਆਕਰਸ਼ਿਤ ਹੋਣ। ਕਿਤੇ ਨਾ ਕਿਤੇ ਜੇਕਰ ਇਹ ਇਹ ਜਿਹੜੀ ਅਸ਼ਲੀਲਤਾ ਹੈ, ਇਹ ਵੀ ਦਿਮਾਗ ਦੇ ਵਿੱਚ ਕਿਤੇ ਨਾ ਕਿਤੇ ਇੱਕ ਵੱਖਰਾ ਜਿਹੜਾ ਉਹ ਪੈਦਾ ਕਰਦੀ ਹੈ, ਜਿਸ ਦੇ ਕਾਰਨ ਕਈ ਤਰ੍ਹਾਂ ਦੀਆਂ ਘਟਨਾਵਾਂ ਵੀ ਸਾਹਮਣੇ ਹੁੰਦੀਆਂ। ਔਰ ਦੂਸਰੇ ਪਾਸੇ ਅੰਮ੍ਰਿਤਪਾਲ ਮਹਿਰੋਂ ਵੱਲੋਂ ਜਿਸ ਕਦਰ ਇਹ ਕਤਲ ਦੀ ਜ਼ਿੰਮੇਵਾਰੀ ਲਈ ਗਈ, ਕਤਲ ਕੀਤੇ ਗਏ, ਇਹ ਵੀ ਜਿਹੜਾ ਕਿਤੇ ਨਾ ਕਿਤੇ ਗਲਤ ਹੈ, ਕਿਉਂਕਿ ਜਿਵੇਂ ਡਾਕਟਰ ਸਾਹਿਬ ਨੇ ਜ਼ਿਕਰ ਕੀਤਾ ਕਿ ਅਚਾਨਕ ਹੁਣ ਨਿਹੰਗ ਸਿੰਘ ਜਥੇਬੰਦੀਆਂ ਕਿੱਥੋਂ ਜਾਗ ਪਈਆਂ ਨੇ, ਇਹ ਨੀਲੇ ਬਾਣੇ ਵਾਲੇ ਕਿੱਥੋਂ ਆ ਗਏ ਨੇ, ਜਿਹੜੇ ਲੋਕਾਂ ਨੂੰ ਆਪਣੇ ਆਪ ਹੀ ਸਭ ਤੋਂ ਪਹਿਲਾਂ ਜਿਹੜਾ ਉਹ ਚੇਤਾਵਨੀ ਦਿੰਦੇ ਨੇ, ਫਿਰ ਸਜ਼ਾ ਸੁਣਾਉਂਦੇ ਨੇ, ਫਿਰ ਮੌਤ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ ਔਰ ਮਾਰ ਵੀ, ਕਤਲ ਵੀ ਆਪ ਕਰ ਦਿੱਤਾ ਜਾਂਦਾ। ਇਸ ਕਰਕੇ ਸਰਕਾਰਾਂ ਨੂੰ ਇਸ ਸੰਬੰਧ ਵਿੱਚ ਸੋਚਣਾ ਜਿਹੜਾ ਬੇਹੱਦ ਜ਼ਰੂਰੀ ਹੈ। ਕੋਈ ਇਹੋ ਜਿਹਾ ਕਾਨੂੰਨ ਹੋਂਦ ਦੇ ਵਿੱਚ ਲਿਆਂਦਾ ਜਾਵੇ ਜਿਹੜਾ ਇਸ ਅਸ਼ਲੀਲਤਾ ਨੂੰ ਵੀ ਰੋਕੇ ਤੇ ਜਿਹੜਾ ਬਦਲੇ ਦੀ ਭਾਵਨਾ ਦੇ ਨਾਲ ਜਿਹੜੇ ਕਤਲ ਕੀਤੇ ਜਾ ਰਹੇ ਨੇ, ਇਹਨਾਂ ਤੇ ਵੀ ਜਿਹੜਾ ਉਹ ਰੁਕਾਵਟ ਪਾਵੇ। ਸਰਵਨ ਸਿੰਘ ਰੰਧਾਵਾ, spokesman ਟੀਵੀ ਲਈ ਕੈਮਰਾਮੈਨ ਸਾਥੀ ਮੁਕੇਸ਼ ਪਾਵਾ ਦੇ ਨਾਲ ਸ਼੍ਰੀ ਅੰਮ੍ਰਿਤਸਰ ਸਾਹਿਬ।